ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਕੀ ਹਾਲ ਚਾਲ ਹੈ? ਤੇ ਅੱਜ ਆਪਣਾ ਤੁਹਾਡਾ ਸਵਾਗਤ ਕਰਦੇ ਹਾਂ ਨਵੀਂ ਕਹਾਣੀ, ਪਾਕਿਸਤਾਨੀ ਕਹਾਣੀ ਹੈ। ਪਾਕਿਸਤਾਨੀ ਸੂਟ ਦੇ ਨਾਲ ਹੀ ਪਾਕਿਸਤਾਨੀ ਕਹਾਣੀ ਲੈ ਕੇ ਆਏ ਹਾਂ। ਜੇ ਵਧੀਆ ਲੱਗੀ ਤੇ ਜ਼ਰੂਰ ਦੱਸਿਆ ਜੇ। ਤੇ ਆਪਾਂ ਸ਼ੁਰੂ ਕਰਦੇ ਹਾਂ ਕਹਾਣੀ ਬਿਨਾਂ ਟਾਈਮ ਵੇਸਟ ਕੀਤੇ ਹੋਏ ਤੋਂ। ਇਹ ਕਹਾਣੀ ਹੈਗੀ ਏ ਇਸ ਤਰ੍ਹਾਂ ਕਿ ਲੜਕੀ ਹੁੰਦੀ, ਉਹਦਾ ਵਿਆਹ ਹੁੰਦਾ ਹੈ ਤੇ ਉਹ ਪਹਿਲੇ ਦਿਨ ਹੀ, ਪਹਿਲੀ ਆਦੀ ਸੁਹਾਗਰਾਤ ਵਾਲੇ ਦਿਨ ਹੀ ਬੱਚੇ ਨੂੰ ਜਨਮ ਦਿੰਦੀ ਏ ਤੇ ਉਹ ਨਜਾਇਜ਼ ਬੱਚੇ ਨੂੰ ਜਨਮ ਦਿੰਦੀ ਏ। ਤੇ ਇਸ ਕਰਕੇ ਦੇਖਦੇ ਹਾਂ ਕਿ ਮੁੰਡਾ ਉਸ ਨੂੰ ਕੀ ਸਜ਼ਾ ਦਿੰਦਾ ਏ, ਉਸ ਦੇ ਨਾਲ ਵਿਆਹ ਰੱਖਦਾ ਵੀ ਏ ਕਿ ਨਹੀਂ, ਕਿ ਤਲਾਕ ਦੇ ਦਿੰਦਾ ਏ। ਇਹ ਕਹਾਣੀ ਇਸ ਤਰ੍ਹਾਂ ਹੈ ਕਿ ਮੁੰਡਾ ਕਹਿੰਦਾ ਹੈ ਕਿ ਜਿਸ ਦਿਨ ਮੇਰੀ ਸੁਹਾਗਰਾਤ ਹੁੰਦੀ ਏ ਤੇ ਮੇਰੀ ਜਿਹੜੀ ਵਾਈਫ ਹੁੰਦੀ ਏ ਉਹ ਕਮਰੇ ਵਿੱਚ ਬੈਠੀ ਹੁੰਦੀ ਏ, ਤੇ ਜਦੋਂ ਮੈਂ ਕਮਰੇ ਵਿੱਚ ਜਾਂਦਾ ਤੇ ਮੈਂ ਉਹ ਮੇਰੇ ਕਮਰੇ ਵਿੱਚ ਜਾਣ ਤੋਂ ਹੀ ਚੀਕਣ ਚਲਾਉਣ ਲੱਗ ਪੈਂਦੀ ਏ ਤੇ ਬਹੁਤ ਜ਼ਿਆਦਾ ਰੋਣ ਲੱਗ ਪੈਂਦੀ ਏ ਤੇ ਕਹਿਣ ਲੱਗ ਪੈਂਦੀ ਏ ਕਿ ਮੇਰਾ ਬੱਚਾ ਹੋਣ ਵਾਲਾ ਏ ਤੇ ਮੇਰੇ ਕੀ ਨਾ ਦੂਸਰੇ ਬਹੁਤ ਜ਼ਿਆਦਾ ਦਰਦ ਹੋ ਰਹੀ ਏ। ਉਹ ਕਹਿੰਦਾ ਜਦੋਂ ਮੈਂ ਉਹਦਾ ਘੁੰਡ ਚੁੱਕਦਾ ਤੇ ਦੇਖਦਾ ਤੇ ਉਹ ਕਹਿੰਦੀ ਏ ਕਿ ਮੇਰਾ ਬਹੁਤ ਹੀ ਜ਼ਿਆਦਾ ਪੇਨ ਹੋ ਰਹੀ ਹੈ ਮੈਨੂੰ। ਤੇ ਉਸ ਦੀ ਇਹ ਹਾਲਤ ਬਹੁਤ ਜ਼ਿਆਦਾ ਤੜਫਣ ਵਾਲੀ ਸੀ ਤੇ ਜਿਸ ਨੂੰ ਦੇਖ ਕੇ ਮੈਂ ਖੁਦ ਵੀ ਘਬਰਾ ਗਿਆ ਤੇ ਮੈਂ ਹਜੇ ਪੁੱਛ ਹੀ ਰਿਹਾ ਸੀ, ਹਾਂ ਹੋਇਆ ਕੀ ਹੈ? ਠੀਕ ਹੈ। ਉਹ ਉਹ ਕੁਝ ਬੋਲਣ ਜਾਂ ਦੱਸਣ ਤੋਂ ਪਹਿਲਾਂ ਹੀ ਕਿ ਬਹੁਤ ਜ਼ਿਆਦਾ ਤੜਫ ਰਹੀ ਸੀ, ਦੱਸਿਆ ਨਹੀਂ ਸੀ ਜਾ ਰਿਹਾ। ਤੇ ਮੈਂ ਉਸ ਦੀ ਇਹ ਹਾਲਤ ਵੇਖ ਕੇ ਤੇ ਮੈਂ ਡਰ ਜਿਹਾ ਗਿਆ ਤੇ ਮੈਂ ਬਾਹਰ ਜਾਣ ਲੱਗਾ। ਤੇ ਹਜੇ ਬਾਹਰ ਜਾਣ ਹੀ ਲੱਗਾ ਸਾਂ ਕਿ ਕਮਰੇ ਦੇ ਵਿੱਚ ਮੇਰੇ ਇੱਕ ਔਰਤ ਕਾਲੇ ਜਿਹਨੇ ਕੱਪੜੇ ਪਾਏ ਹੋਏ ਸੀ ਤੇ ਬਾਕੀ ਤਿੰਨ ਚਾਰ ਉਹਦੇ ਨਾਲ ਹੋਰ ਔਰਤਾਂ ਸਾਡੇ ਕਮਰੇ ਵਿੱਚ ਦਾਖਲ ਹੁੰਦੀਆਂ ਨੇ ਤੇ ਮੇਰੀ ਜਿਹੜੀ ਪਤਨੀ ਹੁੰਦੀ ਹੈ ਉਹਦੇ ਉੱਤੇ ਕਾਲਾ ਵੱਡਾ ਸਾਰਾ ਕੱਪੜਾ ਕੀ ਦੇ ਦਿੰਦੀਆਂ ਨੇ ਤੇ ਉਹਨੂੰ ਬਾਹਰ ਲੈ ਜਾਂਦੀਆਂ ਨੇ ਕਿ ਕੋਈ ਦੇਖ ਨਾ ਸਕੇ। ਤੇ ਜਦੋਂ ਉਹਨੂੰ ਬਾਹਰ ਲੈ ਕੇ ਜਾਂਦੀਆਂ ਤੇ ਮੈਂ ਵੀ ਉਹਨਾਂ ਦੇ ਮਗਰ ਜਾਂਦਾ ਤੇ ਦੇਖ ਅਜੇ ਮੈਂ ਬਾਹਰ ਜਾਂਦਾ ਹੀ ਹਾਂ ਤੇ ਕੀ ਦੇਖਦਾ ਹਾਂ ਕਿ ਉਹ ਗੱਡੀ ਦੇ ਵਿੱਚ ਬਿਠਾ ਕੇ ਮੇਰੀ ਵਾਈਫ ਨੂੰ ਤੇ ਲੈ ਜਾਂਦੀਆਂ ਨੇ। ਬਾਹਰ ਗੱਡੀ ਪਹਿਲਾਂ ਤੋਂ ਹੀ ਤਿਆਰ ਖੜ੍ਹੀ ਸੀ ਤੇ ਉਹ ਲੈ ਜਾਂਦੀਆਂ ਨੇ। ਤੇ ਜਦੋਂ ਮੈਂ ਇਹ ਸਭ ਕੁਛ ਦੇਖਦਾ ਹਾਂ ਤੇ ਮੈਂ ਇੱਕੇ ਵਾਰੀ ਘਬਰਾ ਜਾਂਦਾ। ਤੇ ਮੇਰੀ ਤਾਂ ਜਿਹੜੀ ਪਤਨੀ ਹੁੰਦੀ ਹੈ, ਮੈਨੂੰ ਪਹਿਲੇ ਦਿਨ ਹੀ ਉਸਨੇ ਤਾਰੇ ਦਿਖਾ ਦਿੱਤੇ ਹੁੰਦੇ ਆ। ਤੇ ਜਿਹੜੀ ਮੇਰੀ ਪਤਨੀ ਹੁੰਦੀ ਹੈ ਉਹ ਇੱਕ ਉੱਚ ਘਰਾਣੇ ਤੋਂ ਮਤਲਬ ਵਿਆਹੀ ਹੁੰਦੀ ਹੈ ਮੇਰੇ ਨਾਲ ਤੇ ਮੇਰੇ ਨਾਲ ਨਿਕਾਹ ਹੋਇਆ ਹੁੰਦਾ ਹੁੰਦਾ ਉਹ ਉੱਚ ਘਰਾਣੇ ਦੀ ਤੇ ਸਾਊ ਘਰਾਣੇ ਦੀ ਕੁੜੀ ਹੁੰਦੀ ਹੈ। ਤੇ ਜਿਸ ਕਰਕੇ ਕਿ ਬਾਹਰ ਜਿਹੜੇ ਸਾਰੇ ਰਿਸ਼ਤੇਦਾਰ ਰਿਲੇਟਿਵ ਬੈਠੇ ਸੀ ਤੇ ਉਹ ਵੀ ਪੁੱਛਣ ਲੱਗ ਪਏ ਕਿ ਕੀ ਹੋਇਆ, ਕੀ ਹੋਇਆ। ਤੇ ਮੈਂ ਉਹਨਾਂ ਨੂੰ ਦ ਦੱਸਣਾ ਉਚਿਤ ਨਹੀਂ ਸਮਝਿਆ, ਕਿਉਂਕਿ ਮੈਨੂੰ ਇਹ ਸੀ ਕਿ ਉਸ ਦੀ ਬਦਨਾਮੀ ਹੋਵੇਗੀ ਜਾਂ ਮੇਰੀ ਵੀ ਬਦਨਾਮੀ ਨਾਲ ਹੀ ਹੈ। ਇਸ ਕਰਕੇ ਮੈਂ ਕੁਛ ਨਾ ਬੋਲਿਆ। ਮੈਂ ਸੋਚ ਹੀ ਰਿਹਾ ਸੀ ਕਿ ਮੈਂ ਇਸ ਨੂੰ ਇਹ ਤਲਾਕ ਦੇ ਦਾਂਗਾ, ਮੈਂ ਇਸ ਨਾਲ ਨਹੀਂ ਰਹਿ ਸਕਦਾ। ਇਹ ਕਿ ਪਹਿਲਾਂ ਹੀ ਹਾਮ ਸੀ, ਮਤਲਬ ਕਿ ਹਾਂ ਇਹ ਪ੍ਰੈਗਨੈਂਟ ਸੀ, ਪਾਕਿਸਤਾਨੀ ਵਿੱਚ ਹਾਮ ਕਹਿ ਦਿੰਦੇ ਇਸ ਨੂੰ, ਤੇ ਪਹਿਲਾਂ ਹੀ ਪ੍ਰੈਗਨੈਂਟ ਸੀ। ਤੇ ਇਸ ਗੱਲ ਦਾ ਜਦੋਂ ਉਹਨੂੰ ਪਤਾ ਲੱਗਦਾ ਹੈ ਤੇ ਇਸੇ ਤਰ੍ਹਾਂ ਹੀ ਉਹ ਉਹਦੇ ਨਾਲ ਇੱਕ ਸੋਚਦਾ ਹੀ ਹੁੰਦਾ ਹੈ ਕਿ ਉਸ ਦੀ ਮਾਂ ਕਮਰੇ ਦੇ ਵਿੱਚ ਦਾਖਲ ਹੁੰਦੀ ਹੈ ਅਤੇ ਉਹਦੀ ਮਾਂ ਕਹਿੰਦੀ ਹੈ ਕਿ ਹਾਂ ਬੇਟਾ, ਚਿੰਤਾ ਦੀ ਕੋਈ ਗੱਲ ਨਹੀਂ ਹੈਗੀ, ਤੂੰ ਡਰ ਨਾ, ਦੁਖੀ ਨਾ ਹੋ, ਕੋਈ ਐਸੀ ਗੱਲ ਨਹੀਂ ਹੈਗੀ। ਅਤੇ ਉਹ ਸੋਚਦਾ ਹੈ ਕਿ ਮਾਂ, ਤੂੰ ਕਿਹੋ ਜਿਹੀ ਗੱਲ ਕਰਦੀ ਹੈ ਕਿ ਜਿਸ ਦੀ ਪਤਨੀ ਪਹਿਲਾਂ ਤੋਂ ਹੀ ਪ੍ਰੈਗਨੈਂਟ ਹੋਵੇ ਅਤੇ ਸੁਹਾਗਰਾਤ ਵਾਲੇ ਦਿਨ ਹੀ ਬੱਚੇ ਨੂੰ ਜਨਮ ਦੇਵੇ ਅਤੇ ਉਹ ਕਿਸ ਤਰ੍ਹਾਂ ਠੀਕ ਹੋ ਸਕਦਾ ਹੈ? ਅਤੇ ਉਹ ਮੇਰੀ ਕਹਿੰਦਾ ਮੇਰੀ ਮਾਂ ਕਹਿੰਦੀ ਹੈ ਕਿ ਤੂੰ ਬੱਚਿਆਂ ਦੇ ਵਾਂਗ ਨਾ ਰੋ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਅਤੇ ਤੂੰ ਨਾ ਟੈਨਸ਼ਨ ਨਾ ਲੈ, ਤੈਨੂੰ ਸਾਰੀ ਗੱਲ ਬਹਿ ਕੇ ਬਾਅਦ ਵਿੱਚ ਦੱਸਾਂਗਾ। ਉਹ ਕਹਿੰਦਾ ਹਾਲੇ ਮੈਂ ਸੋਚ ਹੀ ਰਿਹਾ ਸੀ ਕਿ ਮੇਰੇ ਮਾਂ ਪਿਓ ਹੋ ਕੇ ਅਤੇ ਮੇਰੇ ਵੱਲ ਦੀ ਗੱਲ ਨਹੀਂ ਕਰਦੇ, ਇਹ ਉਸ ਕੁੜੀ ਨੂੰ ਹੀ ਸਹੀ ਸਮਝੀ ਜਾਂਦੇ ਨੇ ਅਤੇ ਮੈਨੂੰ ਕਹਿੰਦੇ ਨੇ ਕਿ ਕੋਈ ਗੱਲ ਨਹੀਂ। ਕਹਿੰਦਾ ਇੰਨੇ ਵਿੱਚ ਹੀ ਮੇਰਾ ਦਿਮਾਗ ਵਿੱਚ ਆਉਂਦਾ ਹੈ ਕਿ ਹਾਂ, ਮੇਰੇ ਮਾਂ ਪਿਓ ਦੀ ਹੀ ਗਲਤੀ ਹੈ। ਫਿਰ ਮੈਂ ਸੋਚਦਾ ਹਾਂ ਮੇਰੇ ਮਾਂ ਪਿਓ ਦੀ ਕੀ ਗਲਤੀ ਹੈ ਕਿ ਉਸਦੇ ਮਾਂ ਪਿਓ ਦੀ ਹੀ ਗਲਤੀ ਹੈ ਜਿਨ੍ਹਾਂ ਨੇ ਉਸਦਾ ਮੇਰੇ ਨਾਲ ਵਿਆਹ ਕਰ ਦਿੱਤਾ ਹੈ। ਅਤੇ ਉਹ ਕਹਿੰਦਾ ਹਾਲੇ ਮੈਂ ਸੋਚ ਹੀ ਰਿਹਾ ਸੀ ਅਤੇ ਫਿਰ ਮੈਂ ਉਹਨਾਂ ਨੂੰ ਫੋਨ ਕਰਦਾ ਹਾਂ ਕਿ ਜਿਹੜੀ ਉਹ ਕੁੜੀ ਹੁੰਦੀ ਹੈ ਉਹਦੇ ਮਾਂ ਪਿਓ ਨੂੰ ਫੋਨ ਕਰਦਾ ਅਤੇ ਉਹਨਾਂ ਜਦੋਂ ਉਹਦਾ ਫੋਨ ਪਿਤਾ ਚੁੱਕਦਾ ਹੈ ਅਤੇ ਮੈਂ ਉਹਨਾਂ ਨੂੰ ਕਹਿੰਦਾ ਹਾਂ ਕਿ ਜੇ ਤੇ ਜੇਕਰ ਤੁਹਾਡੀ ਕੁੜੀ ਦਾ ਪਹਿਲਾਂ ਹੀ ਕਿਤੇ ਚੱਕਰ ਸੀ ਤਾਂ ਤੁਸੀਂ ਸਾਨੂੰ ਦੱਸ ਦੇਣਾ ਸੀ ਕਿ ਸਾਡੇ ਤੋਂ ਓਹਲਾ ਕਿਉਂ ਰੱਖਿਆ। ਉਹ ਕਹਿੰਦਾ ਕਿ ਕਿਉਂ, ਕੀ ਕੀ ਹੋਇਆ ਹੈ? ਅਤੇ ਉਹ ਫਿਰ ਦੱਸਦਾ ਹੈ ਕਿ ਇਸ ਤਰ੍ਹਾਂ ਤੁਹਾਡੀ ਕੁੜੀ ਪ੍ਰੈਗਨੈਂਟ ਹੈ ਅਤੇ ਉਹ ਅੱਜ ਬੱਚੇ ਨੂੰ ਜਨਮ ਦੇਣ ਜਾ ਰਹੀ ਹੈ ਅਤੇ ਉਹਨੂੰ ਹੋਸਪਿਟਲ ਲੈ ਕੇ ਗਏ ਨੇ। ਉਹ ਹਾਲੇ ਇੰਨੀ ਗੱਲ ਉਹਨਾਂ ਦੇ ਵਿੱਚ ਹੋ ਹੀ ਰਹੀ ਸੀ ਅਤੇ ਉਸ ਦੀ ਮਾਂ ਪਿੱਛੋਂ ਬੋਲਦੀ ਹੈ ਕਿ ਹਾਂ, ਇਹ ਸਹੀ ਕਹਿ ਰਿਹਾ ਹੈ, ਕਿ ਸਹੀ ਮੁੰਡਾ ਕਹਿ ਰਿਹਾ। ਅਤੇ ਫਿਰ ਕਹਿੰਦਾ ਜਦੋਂ ਮੈਂ ਬੋਲਦਾ ਰਿਹਾ ਅਤੇ ਉਹਨਾਂ ਅੱਗੋਂ ਬੋਲੇ ਨਹੀਂ, ਫੋਨ ਕੱਟ ਦਿੱਤਾ। ਆਂਹਦਾ ਮੇਰੇ ਨਾਲ ਕੋਈ ਵਾਰਦਾਤ ਨਹੀਂ ਹੋਈ ਉਹਨਾਂ ਦੇ ਨਾਲ। ਫਿਰ ਉਹਨਾਂ ਨੇ ਜਦੋਂ ਫੋਨ ਹੀ ਨਾ ਕ ਚੱਕਿਆ ਬਾਅਦ ਵਿੱਚ ਜਦੋਂ ਮੈਂ ਦੋ ਤਿੰਨ ਵਾਰ ਕੀਤਾ, ਅਤੇ ਫਿਰ ਕਹਿੰਦਾ ਕਿ ਮੈਂ ਬਹੁਤ ਜ਼ਿਆਦਾ ਦੁਖੀ ਹੋਇਆ ਅਤੇ ਟੈਨਸ਼ਨ ਦੇ ਵਿੱਚ ਮੈਂ ਬੈਠਾ ਹੀ ਰਿਹਾ। ਅਤੇ ਫਿਰ ਕੁਛ ਹੀ ਟਾਈਮ ਦੇ ਬਾਅਦ ਜਦੋਂ ਉਸ ਕੁੜੀ ਨੂੰ ਲੈ ਕੇ ਜਾਂਦੇ ਆ ਹੋਸਪਿਟਲ ਅਤੇ ਉਹ ਇੱਕ ਬੱਚੇ ਨੂੰ ਜਨਮ ਦਿੰਦੀ ਹੈ, ਇੱਕ ਬੱਚੇ ਨੂੰ ਜਨਮ ਜਨਮ ਦੇ ਦਿੰਦੀ ਹੈ। ਅਤੇ ਉਸ ਤੋਂ ਬਾਅਦ ਥੋੜ੍ਹੇ ਟਾਈਮ ਬਾਅਦ ਹੀ ਕੀ ਨਾ ਦੂਸਰਾ ਕਿ ਮੇਰੀ ਮਾਂ ਮੇਰੇ ਕਮਰੇ ਦੇ ਵਿੱਚ ਆਉਂਦੀ ਹੈ ਅਤੇ ਕਮਰੇ ਦੇ ਵਿੱਚ ਆਣ ਕੇ ਕਹਿੰਦੀ ਹੈ ਕਿ ਬੇਟਾ, ਤੂੰ ਬਾਹਰ ਆ, ਤੇਰੇ ਮਤਲਬ ਕਿ ਜਿਹੜੇ ਸਹੁਰਿਆਂ ਦੇ ਆਏ ਨੇ, ਤੇਰੇ ਬਾਬੂ ਜੀ ਹੋਰੀਂ ਆਏ ਨੇ। ਉਹ ਕਹਿੰਦਾ ਹੈ ਕਿ ਹਾਂ, ਕਿਉਂ ਆਏ? ਮੈਨੂੰ ਪਤਾ ਹੈ ਕਿ ਇਸ ਕਰਕੇ ਆਏ ਨੇ ਕਿ ਹੁਣ ਉਹ ਮੇਰੇ ਪੈਰੀਂ ਪੈਣਗੇ, ਗਿੜਗੜਾਉਣਗੇ ਕਿ ਹਾਂ, ਤੂੰ ਸਾਡੀ ਕੁੜੀ ਨੂੰ ਰੱਖ ਲੈ ਜਾਂ ਉਹਨੂੰ ਮਾਫ ਕਰ ਦੇ ਜਾਂ ਕਿਸ ਤਰ੍ਹਾਂ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਆਏ ਹੋਣਗੇ। ਉਹ ਇਸ ਤਰ੍ਹਾਂ ਗੱਲ ਕਰਦਾ ਹੈ ਅਤੇ ਉਹ ਇਸ ਤਰ੍ਹਾਂ ਗੱਲਾਂ ਕਰਦਾ ਹੈ ਅਤੇ ਉਹਦੀ ਮਾਂ ਕਹਿੰਦੀ ਹੈ ਕਿ ਨਹੀਂ, ਤੈਨੂੰ ਇੱਕ ਵਾਰੀ ਗੱਲ ਸੁਣਨੀ ਹੀ ਪੈਣੀ ਹੈ, ਤੈਨੂੰ ਸਾ ਮੇਰੀ ਕਸਮ ਹੈ, ਤੂੰ ਤੈਨੂੰ ਇੱਕ ਵਾਰੀ ਤੂੰ ਸੁਣ ਲਾ, ਬਾਅਦ ਵਿੱਚ ਜਿੱਦਾਂ ਤੂੰ ਕਵੇਂਗਾ ਆਪਾਂ ਉੱਦਾਂ ਹੀ ਕਰਾਂਗੇ। ਫਿਰ ਉਹ ਸੋਚਦਾ ਹੈ ਕਿ ਹਾਂ, ਮਾਂ ਬਾਪ ਨੂੰ, ਉਹ ਮਾਂ ਨੂੰ ਕਹਿੰਦਾ ਕਿ ਅੱਜ ਤੱਕ ਮੈਂ ਤੁਹਾਡੀ ਹੀ ਸੁਣੀ ਹੈ, ਚਲੋ ਦੱਸੋ ਹੁਣ ਕੀ ਚਾਹੁੰਦੇ ਹੋ ਤੁਸੀਂ? ਉਹ ਕਹਿੰਦੀ ਹੈ ਕਿ ਤੇਰੇ ਬਾਬੂ ਜੀ ਚਾਹੁੰਦੇ ਨੇ ਕਿ ਤੂੰ ਹੋਸਪਿਟਲ ਜਾ ਅਤੇ ਉਸ ਬੱਚੇ ਦਾ ਮੱਥਾ ਚੁੰਮ ਅਤੇ ਉਸ ਨੂੰ ਗੋਦੀ ਚੁੱਕ ਅਤੇ ਤਾਂ ਜੋ ਉਹ ਤੈਨੂੰ ਤੁਸੀਂ ਉਸ ਨੂੰ ਅਪਣਾ ਲੈ। ਅਤੇ ਉਹ ਕਹਿੰਦਾ ਕਿ ਇਹ ਕਿਵੇਂ ਹੋ ਸਕਦਾ ਕਿ ਇਹ ਮੈਂ ਜਾਣਦੇ ਹੋਏ ਕਿ ਇਹ ਨਜਾਇਜ਼ ਬੱਚਾ ਹੈ ਅਤੇ ਮੈਂ ਉਸ ਨੂੰ ਕਿਸ ਤਰ੍ਹਾਂ ਅਪਣਾ ਸਕਦਾ ਹਾਂ, ਇਹ ਮੇਰੇ ਤੋਂ ਹਰਗਿਜ਼ ਨਹੀਂ ਹੋਵੇਗਾ। ਕਹਿੰਦਾ ਫਿਰ ਮੇਰੀ ਮਾਂ ਮੇਰੇ ਸਾਹਮਣੇ ਮਿੰਨਤ ਕਰਦੀ ਹੈ ਅਤੇ ਮੈਨੂੰ ਕਹਿੰਦੀ ਕਿ ਇੱਕ ਵਾਰੀ ਜ਼ਰੂਰ ਜਾ। ਫਿਰ ਕਹਿੰਦਾ ਕਿ ਜਦੋਂ ਮੈਂ ਸ਼ਹਿਰ ਵਾਸਤੇ ਤੁਰਦਾ ਹਾਂ ਤਾਂ ਰਸਤੇ ਵਿੱਚ ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਹੁੰਦੀ ਹੈ ਅਤੇ ਮੈਂ ਸੋਚਦਾ ਹਾਂ ਕਿ ਚਲੋ ਕੋਈ ਨਹੀਂ, ਇੱਕ ਵਾਰੀ ਮੈਂ ਮਾਂ ਬਾਪ ਦੇ ਕਹਿਣ 'ਤੇ ਕਰ ਦਿੰਦਾ, ਜਦੋਂ ਮੇਰੇ ਕੋਲ ਸੱਚ ਸਾਹਮਣੇ ਆਏਗਾ ਤਾਂ ਉਦੋਂ ਮੈਂ ਇਸ ਨੂੰ ਤਲਾਕ ਦੇ ਕੇ ਦਫਾ ਕਰ ਦਾਂਗਾ ਅਤੇ ਇੱਕ ਵਾਰ ਉਸ ਮਾਂ ਬਾਪ ਦੇ ਕਹਿਣ 'ਤੇ ਕਸਮ ਕਰਕੇ ਮੈਂ ਚਲਾ ਜਾਂਦਾ ਹਾਂ। ਫਿਰ ਉਹ ਕਹਿੰਦੇ ਕਿ ਜਦੋਂ ਮੈਂ ਉੱਥੇ ਜਾਂਦਾ ਹਾਂ ਹੋਸਪਿਟਲ 'ਤੇ ਮੈਂ ਕੀ ਦੇਖਦਾ ਹਾਂ ਕਿ ਜਿਸ ਇੱਕ ਸਾਈਡ 'ਤੇ ਬੱਚਾ ਪਿਆ ਹੁੰਦਾ ਅਤੇ ਦੂਸਰੀ ਤਰਫ ਮੇਰੀ ਜਿਹੜੀ ਵਾਈਫ ਹੁੰਦੀ ਉਹ ਪਈ ਹੁੰਦੀ ਹੈ ਅਤੇ ਬਾਅਦ ਵਿੱਚ ਉਹ ਇੱਕ ਉੱਥੇ ਦੋ ਤਿੰਨ ਕੁੜੀਆਂ ਹੋਰ ਹੁੰਦੀਆਂ ਨੇ ਅਤੇ ਇੱਕ ਮੁੰਡਾ ਹੁੰਦਾ ਹੈ। ਉਹ ਜਿਹੜਾ ਮੁੰਡਾ ਹੁੰਦਾ ਉਹ ਬਹੁਤਾ ਸੋਹਣਾ ਨਹੀਂ ਹੁੰਦਾ ਕਿ ਠੀਕ ਠਾਕ ਜਿਹਾ ਹੀ ਹੁੰਦਾ ਦਿਖਣ ਵਿੱਚ, ਅਤੇ ਪਰ ਉਸ ਦੀਆਂ ਅੱਖਾਂ ਤੋਂ ਇਸ ਤਰ੍ਹਾਂ ਲੱਗ ਰਿਹਾ ਸੀ ਜਿਸ ਤਰ੍ਹਾਂ ਇਹ ਬਹੁਤ ਹੀ ਚਲਾਕ ਅਤੇ ਸ਼ਾਸਤਰ ਸ਼ਾਤਿਰ ਮੁੰਡਾ ਮੁੰਡਾ ਹੋਵੇਗਾ। ਇਸ ਕਰਕੇ ਕਹਿੰਦਾ ਕਿ ਮੈਂ ਉਸ ਮੁੰਡੇ ਨਾਲ ਕੋਈ ਵਾਰਦਾਤ ਨਾ ਕੀਤੀ, ਵਾਰਲਾਪ ਨਾ ਕੀਤੀ ਅਤੇ ਫਿਰ ਮੈਂ ਕੀ ਕੀਤਾ ਕਿ ਮੈਂ ਉਸ ਬੱਚੇ ਨੂੰ ਵੇਖਣ ਲੱਗਾ ਤਾਂ ਮੈਨੂੰ ਉਹ ਕਹਿੰਦਾ ਕਿ ਇਹ ਮੇਰਾ ਬੱਚਾ ਹੈ। ਜਿਹੜਾ ਮੁੰਡਾ ਹੈਗਾ ਸੀ ਉਹ ਕਹਿੰਦਾ ਮੇਰਾ ਬੱਚਾ ਹੈ ਅਤੇ ਇਸ 'ਤੇ ਤੁਹਾਡਾ ਕੋਈ ਹੱਕ ਨਹੀਂ। ਉਹ ਕਹਿੰਦਾ ਨਹੀਂ, ਇਹ ਇਹ ਮੇਰੀ ਵਾਈਫ ਹੈ ਅਤੇ ਮੈਂ ਇਸ ਨਾਲ ਨਿਕਾਹ ਨਿਕਾਹ ਕੀਤਾ ਹੋਇਆ ਅਤੇ ਮੇਰਾ ਹੀ ਇਸ 'ਤੇ ਹੱਕ ਹੈ ਅਤੇ ਇਸ ਦਾ ਬੱਚਾ ਵੀ ਮੇਰਾ ਹੀ ਬੱਚਾ ਹੈ। ਅਤੇ ਇਸ ਤਰ੍ਹਾਂ ਗੱਲ ਕਰਦਾ ਹੈ ਅਤੇ ਉਹ ਕਹਿੰਦਾ ਹੈ ਕਿ ਨਹੀਂ, ਉਹ ਫਿਰ ਕਹਿੰਦਾ ਹੈ ਕਿ ਚੱਲ ਠੀਕ ਹੈ, ਜੇ ਤੇਰਾ ਬੱਚਾ ਤੂੰ ਲਿਜਾ ਸਕਦਾ, ਪਰ ਮੈਂ ਆਪਦੀ ਵਾਈ ਪਤਨੀ ਨਹੀਂ ਦੇ ਸਕਦਾ, ਕਿਉਂਕਿ ਮੈਂ ਆਪਦੀ ਪਤਨੀ ਦੇ ਨਾਲ ਨਿਕਾਹ ਕੀਤਾ ਹੋਇਆ ਹੈ ਅਤੇ ਮੇਰੀ ਇਹ ਪਤਨੀ ਹੈਗੀ ਅਤੇ ਮੈਂ ਇਸ ਨੂੰ ਬਹੁਤ ਪਿਆਰ ਕਰਦਾ। ਉਹ ਕਹਿੰਦਾ ਹੈ ਕਿ ਅੱਛਾ, ਇੰਨਾ ਪਿਆਰ। ਜਿਹੜਾ ਮੁੰਡਾ ਹੁੰਦਾ ਹੈ ਉਹ ਕਹਿੰਦਾ ਕਿ ਇੱਕ ਰਾਤ ਵਿੱਚ ਅਜਿਹਾ ਕੀ ਪਿਆਰ ਹੋ ਗਿਆ ਤੈਨੂੰ ਕਿ ਤੂੰ ਉਸ ਨਾਲ, ਕਿ ਮਤਲਬ ਉਸ ਦੀ ਸਾਰੇ ਬੱਚੇ ਹੋਣ ਦੇ ਬਾਵਜੂਦ ਵੀ ਤੂੰ ਉਸ ਨੂੰ ਪਿਆਰ ਕਰ ਰਿਹਾ ਹੈ ਅਤੇ ਕੀ ਜਾਦੂ ਕੀਤਾ ਹੈ ਮੇਰੀ ਵਾਈਫ ਨੇ, ਮੇਰੀ ਇਸ ਨੇ ਤੇਰੀ ਵਾਈਫ ਨੇ ਤੇਰੇ 'ਤੇ? ਇਸ ਤੋਂ ਬਾਅਦ ਕੀ ਹੁੰਦਾ ਹੈ ਕਿ ਉਹ ਜਿਹੜਾ ਮੁੰਡਾ ਹੁੰਦਾ ਹੈ ਉਹ ਧੱਕਾ ਮਾਰ ਕੇ ਉਸ ਨੂੰ ਬਾਹਰ ਕੱਢ ਦਿੰਦਾ ਹੈ। ਪਹਿਲਾਂ ਤਾਂ ਉਸਨੂੰ ਬਹੁਤ ਗੁੱਸਾ ਆਉਂਦਾ ਹੈ, ਮਾਂ ਬਾਪ ਨੂੰ ਫੋਨ ਕਰਨ ਲੱਗਦਾ ਹੈ ਅਤੇ ਫਿਰ ਸੋਚਦਾ ਹੈ ਕਿ ਮੇਰੇ ਮਾਂ ਬਾਪ ਨੇ ਤਾਂ ਮੈਨੂੰ ਕਸਮ ਦਿੱਤੀ ਹੈ। ਫਿਰ ਉਹ ਚੁੱਪ ਚਾਪ ਕਰਕੇ ਉੱਥੋਂ ਚਲਾ ਜਾਂਦਾ ਹੈ ਅਤੇ ਆਪਦੇ ਘਰ ਵਾਪਸ ਚਲਾ ਜਾਂਦਾ ਹੈ। ਉਹ ਕਹਿੰਦਾ ਫਿਰ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦਾ ਹਾਂ ਅਤੇ ਅਗਲੇ ਦਿਨ ਹੀ ਮੇਰੀ ਵਾਈਫ ਘਰ ਵਿੱਚ ਆ ਜਾਂਦੀ ਹੈ। ਉਹੀ ਦੁਲਹਨ ਵਾਲਾ ਉਹਨੇ ਸੂਟ ਪਾਇਆ ਹੁੰਦਾ ਹੈ ਅਤੇ ਵਧੀਆ ਢੰਗ ਨਾਲ ਤੁਰ ਕੇ ਘਰ ਆਉਂਦੀ ਹੈ ਅਤੇ ਇਸ ਤਰ੍ਹਾਂ ਲੱਗਦਾ ਹੀ ਨਹੀਂ ਕਿ ਜਿਸ ਤਰ੍ਹਾਂ ਉਸਨੇ ਕਿਸੇ ਬੱਚੇ ਨੂੰ ਜਨਮ ਦਿੱਤਾ ਹੁੰਦਾ ਹੈ। ਇਸੇ ਤਰ੍ਹਾਂ ਹੀ ਕੀ ਹੁੰਦਾ ਹੈ ਕਿ ਉਹ ਬੈਠਦੀ ਹੈ ਅਤੇ ਉਹ ਸੋਚਦਾ ਹੈ ਕਿ ਮੇਰੀ ਮਾਂ ਜਦੋਂ ਘਰੇ ਲੈ ਕੇ ਆਉਂਦੇ ਤਾਂ ਉਹਦੀ ਮਾਂ ਕਹਿੰਦੀ ਹੈ ਕਿ ਮੇਰੀ ਧੀ ਘਰ ਆ ਗਈ, ਇਸ ਨੇ ਬਹੁਤ ਸੋਹਣੇ ਬੱਚੇ ਨੂੰ ਜਨਮ ਦਿੱਤਾ ਹੈ, ਆ ਜਾ ਮੇਰੀ ਧੀ ਰਾਣੀਏ। ਇਸ ਤਰ੍ਹਾਂ ਗੱਲਾਂ ਕਰਦੇ ਹੋਏ ਅਤੇ ਉਹ ਮੁੰਡਾ ਦੇਖਦਾ ਹੈ ਅਤੇ ਉਹ ਸੋਚਦਾ ਹੈ ਕਿ ਹਾਂ, ਕਿ ਇੰਨੀ ਘਿਨਾਉਣੀ ਹਰਕਤ ਕਰਨ ਤੋਂ ਬਾਅਦ ਵੀ ਕਿ ਮੇਰੀ ਮਾਂ ਉਸ ਦਾ ਸਾਥ ਕਿਵੇਂ ਦੇ ਰਹੇ, ਉਸ ਨੂੰ ਕਿਸ ਤਰ੍ਹਾਂ ਇੰਨਾ ਪਿਆਰ ਕਰ ਰਹੇ ਨੇ। ਅਤੇ ਫਿਰ ਉਹ ਸੋਚਦਾ ਹੀ ਰਹਿੰਦਾ ਹੈ ਕਿ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਘਰ ਵਿੱਚ ਬੈਠਦੀ ਅਤੇ ਉਹਦੀ ਮਾਂ ਉਸ ਨੂੰ ਕੁਛ ਬਣਾ ਕੇ ਦਿੰਦੀ ਹੈ ਖਾਣ ਵਾਸਤੇ ਕਿ ਹਾਂ, ਮੇਰੀ ਧੀ ਨੇ ਇੰਨੇ ਸੋਹਣੇ ਬੱਚੇ ਨੂੰ ਜਨਮ ਦਿੱਤਾ ਅਤੇ ਮੈਂ ਇਸ ਲਈ ਕੁਛ ਬਣਾ ਕੇ ਲਿਆਉਣੀ ਆ। ਅਤੇ ਇੰਨੇ ਹੀ ਟਾਈਮ ਨੂੰ ਉਹਨਾਂ ਦੇ ਘਰ ਇੱਕ ਕੁੜੀ ਅਤੇ ਇੱਕ ਮੁੰਡਾ ਆਉਂਦੇ ਨੇ ਅਤੇ ਉਹ ਕੁੜੀ ਆਉਂਦੇ ਹੀ ਬੱਚੇ ਨੂੰ ਚੁੱਕ ਕੇ ਕਹਿੰਦੀ ਹੈ ਕਿ ਤੂੰ ਤਾਂ ਬਹੁਤ ਹੀ ਜ਼ਿਆਦਾ ਮੇਰੇ 'ਤੇ ਮਿਹਰਬਾਨੀ ਕੀਤੀ ਹੈ ਕਿ ਹਾਂ, ਜਿਹੜਾ ਤੂੰ ਮੈਨੂੰ ਇੱਕ ਬੱਚੇ ਦੀ ਮਾਂ ਬਣਾ ਤਾ ਅਤੇ ਤੂੰ ਮੈਨੂੰ ਤਲਾਕ ਹੋਣ ਤੋਂ ਬਚਾ ਦਿੱਤਾ। ਉਹ ਇਹ ਸੋਚ ਹੀ ਰਿਹਾ ਸੀ ਕਿ ਹਾਂ, ਇਹ ਕੀ ਸਭ ਹੋ ਰਿਹਾ। ਅਤੇ ਉਹ ਮੁੰਡਾ ਵੀ ਘਰ ਵਿੱਚ ਆਉਂਦੇ ਨੇ, ਉਹ ਦੋਵੇਂ ਉਸਦੇ ਭੈਣ ਅਤੇ ਉਸ ਦਾ ਜੀਜਾ ਹੁੰਦੇ ਹਨ ਅਤੇ ਉਹ ਬੱਚਾ ਲੈ ਕੇ ਚਲੇ ਜਾਂਦੇ ਹਨ। ਉਹ ਕਹਿੰਦੇ ਨੇ ਕਿ ਤੁਹਾਡਾ ਬਹੁਤ ਹੀ ਜ਼ਿਆਦਾ ਕਿਰਪਾ ਹੈ ਜਿਹੜੇ ਤੁਸੀਂ ਕਿ ਮੇਰੇ ਕਿ ਬਹੁਤ ਹੀ ਜ਼ਿਆਦਾ ਧੰਨਵਾਦ ਹੈ ਕਿ ਤੁਸੀਂ ਜਿਹੜਾ ਮੈਨੂੰ ਮਾਂ ਬਾਪ ਸਾਨੂੰ ਬਣਨ ਦੀ ਖੁਸ਼ੀ ਦਿੱਤੀ, ਅਤੇ ਉਹ ਇਸ ਤਰ੍ਹਾਂ ਹੀ ਬੱਚਾ ਲੈ ਕੇ ਚਲੇ ਜਾਂਦੇ ਹਨ। ਫਿਰ ਇਸ ਤੋਂ ਬਾਅਦ ਕੀ ਹੁੰਦਾ ਹੈ ਕਿ ਉਸ ਤੋਂ ਬਾਅਦ ਜਿਹੜਾ ਹੁੰਦੇ ਨੇ ਕਿ ਉਹ ਦੂਸਰੇ ਉਹਦੇ ਦੀ ਮਾਂ ਉਸ ਨੂੰ ਕਹਿੰਦੀ ਹੈ ਕਿ ਉਹ ਕਹਿੰਦਾ ਹੈ ਕਿ ਮਾਂ, ਮੈਂ ਇਸ ਨਾਲ ਤਲਾਕ ਲੈਣਾ ਚਾਹੁੰਦਾ, ਮੈਂ ਨਹੀਂ ਇਸ ਨੂੰ ਰੱਖਣਾ, ਮੈਨੂੰ ਨਹੀਂ ਸੀ ਪਤਾ ਕਿ ਇਹ ਚਰਿੱਤਰਹੀਣ ਹੋਵੇਗੀ ਅਤੇ ਇਹ ਇਸ ਤਰ੍ਹਾਂ ਦੀ ਲੜਕੀ ਹੋਵੇਗੀ। ਤੂੰ ਤਾਂ ਕਹਿੰਦੀ ਸੀ ਕਿ ਹਾਂ, ਉੱਚ ਘਰਾਣੇ ਤੋਂ ਤਾਂ ਵਧੀਆ ਅਤੇ ਸ਼ਰੀਫ, ਇਹ ਸ਼ਰੀਫ ਵਾਲੇ ਕੰਮ ਨੇ। ਇਹ ਵਾਰਦਾਤ ਹੁੰਦੀ ਹੀ ਹੋਇਆ ਅਤੇ ਉਸ ਦੇ ਉਸੇ ਟਾਈਮ ਹੀ ਉਸਦੀ ਮਾਂ ਕਹਿੰਦੀ ਹੈ ਕਿ ਹੁਣ ਮੈਂ ਤੈਨੂੰ ਸਾਰੀ ਸੱਚਾਈ ਦੱਸਾਂਗੀ। ਤੈਨੂੰ ਲੱਗਦਾ ਹੈ ਕਿ ਤੇਰੀ ਜਿਹੜੀ ਘਰਵਾਲੀ ਉਸਨੇ ਕਿਸੇ ਬੱਚੇ ਨੂੰ ਜਨਮ ਦਿੱਤਾ ਹੋਵੇਗਾ? ਕਿਸੇ ਪਾਸਿਓਂ ਲੱਗਦਾ ਕਿ ਹਾਂ, ਇਹ ਇਸ ਤਰ੍ਹਾਂ ਇਸਨੇ ਬੱਚੇ ਨੂੰ ਜਨਮ ਦਿੱਤਾ ਹੋਵੇਗਾ? ਅਤੇ ਉਹ ਕਹਿੰਦਾ ਕਿ ਮੇਰੇ ਸਾਹਮਣੇ ਤਾਂ ਸਾਰਾ ਕੁਛ ਹੋ ਰਿਹਾ ਅਤੇ ਹਾਲੇ ਵੀ ਤੁਸੀਂ ਕਹਿ ਰਹੇ ਹੋ, ਇਹ ਤਾਂ ਉਹੀ ਦੱਸੇਗਾ ਕਿ ਜਿਸ ਨੇ ਇਹ ਕੰਮ ਕੀਤਾ ਹੈ। ਇਹ ਵਾਰਦਾਤ ਹੁੰਦੀ ਹੈ ਅਤੇ ਉਹ ਕਹਿੰਦੀ ਹੈ ਕਿ ਨਹੀਂ, ਇਹ ਸਾਰਾ ਕੁਛ ਤੈਨੂੰ ਮੈਂ ਕਿ ਇਹ ਬ ਖੁਦ ਹੀ ਦੱਸੇਗੀ ਕਿ ਇਹ ਕਿਸ ਤਰ੍ਹਾਂ ਪ੍ਰੈਗਨੈਂਟ ਹੋਈ ਹੈ ਅਤੇ ਕਿਸ ਤਰ੍ਹਾਂ ਹੈ ਨਾ। ਅਤੇ ਉਹ ਦੱਸਦੀ ਹੈ, ਉਸ ਦੀ ਪਤਨੀ ਕਹਿੰਦੀ ਹੈ ਕਿ ਨਹੀਂ, ਮੈਂ ਮੇਰੀ ਜਿਹੜੀ ਬੱਚਾ ਲੈ ਗਿਆ ਨੇ ਉਹ ਮੇਰੀ ਭੈਣ ਸੀ, ਠੀਕ ਹੈ, ਕਿ ਮੇਰੀ ਭੈਣ ਦਾ ਵਿਆਹ ਹੋ ਜਾਂਦਾ, ਮੈਂ ਆਪਦੀ ਭੈਣ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੀ ਹੁੰਦੀ ਹਾਂ ਅਤੇ ਮੈਂ ਬਹੁਤ ਹੀ ਜ਼ਿਆਦਾ ਉਹਦਾ ਸਤਿਕਾਰ ਵੀ ਕਰਦੀ ਹਾਂ, ਕਿਉਂਕਿ ਮੈਂ ਉਸ ਤੋਂ ਕਾਫੀ ਛੋਟੀ ਸਾਂ ਅਤੇ ਇਸ ਕਰਕੇ ਮੈਂ ਉਸ ਨੂੰ ਬਹੁਤ ਪਿਆਰ ਕਰਦੀ ਸਾਂ। ਜਿਸ ਦਿਨ ਉਸਦਾ ਵਿਆਹ ਹੁੰਦਾ ਹੈ ਤਾਂ ਮੈਂ ਉਸ ਦਿਨ ਬਹੁਤ ਜ਼ਿਆਦਾ ਰੋਂਦੀ ਹਾਂ, ਬਹੁਤ ਹੀ ਜ਼ਿਆਦਾ ਦੁਖੀ ਹੁੰਦੀ ਹਾਂ। ਅਤੇ ਆਂਦੀ ਜਿਸ ਤੋਂ ਉਹ ਉਸਦਾ ਵਿਆਹ ਹੋ ਜਾਂਦਾ, ਵਿਆਹ ਨੂੰ ਪੰਜ ਸਾਲ ਹੋ ਜਾਂਦੇ ਨੇ, ਪਰ ਉਸਦੇ ਘਰ ਕੋਈ ਔਲਾਦ ਨਹੀਂ ਹੁੰਦੀ ਅਤੇ ਉਸਦੇ ਘਰ ਔਲਾਦ ਨਾ ਹੋਣ ਕਰਕੇ ਉਸਦੇ ਘਰ ਬਹੁਤ ਕਲੇਸ਼ ਰਹਿੰਦਾ ਹੈ ਅਤੇ ਲੜਾਈ ਝਗੜੇ ਵੱਧ ਜਾਂਦੇ ਨੇ। ਪਰ ਮੈਨੂੰ ਥੋੜ੍ਹੇ ਹੀ ਟਾਈਮ ਤੋਂ ਜਦੋਂ ਉਸਦਾ ਵਿਆਹ ਹੁੰਦਾ ਪਤਾ ਲੱਗਦਾ ਕਿ ਮੇਰੀ ਵਾਈਫ ਆਪਦੇ ਮੇਰੀ ਭੈਣ ਵੀ ਜਿਹੜੀ ਉਹ ਉੱਥੇ ਬਹੁਤ ਸੁਖੀ ਹੈ ਅਤੇ ਪਰ ਉਸਦੇ ਬੱਚਾ ਨਾ ਹੋਣ ਕਰਕੇ ਬਹੁਤ ਜ਼ਿਆਦਾ ਕਲੇਸ਼ ਹੁੰਦਾ ਹੈ ਅਤੇ ਬਹੁਤ ਹੀ ਜ਼ਿਆਦਾ ਉਹ ਦੁਖੀ ਹੈ। ਉਹ ਉਸ ਪਰਿਵਾਰ ਨੂੰ ਛੱਡਣਾ ਨਹੀਂ ਵੀ ਚਾਹੁੰਦੀ, ਪਰ ਉਸਦੇ ਪਰਿਵਾਰ ਵਾਲੇ ਬੱਚੇ ਕਰਕੇ ਬਹੁਤ ਜ਼ਿਆਦਾ ਉਸਨੂੰ ਕਹਿੰਦੇ ਨੇ। ਫਿਰ ਇਸੇ ਤਰ੍ਹਾਂ ਹੀ ਕਹਿੰਦੀ ਕਿ ਮੇ ਸਾਡੀ ਭੈਣ ਜਦੋਂ ਆਉਂਦੀ ਹੈ ਤਾਂ ਉਹ ਮੈਂ ਕਿ ਮੈਂ ਉਸਨੂੰ ਕਹਿੰਦੀ ਹਾਂ ਕਿ ਹਾਂ, ਇਸ ਚੀਜ਼ ਦਾ ਵੀ ਕੋਈ ਨਾ ਕੋਈ ਹੱਲ ਨਿਕਲ ਸਕਦਾ ਹੈ, ਆਪਾਂ ਹੱਲ ਜ਼ਰੂਰ ਕੱਢਾਂਗੇ। ਅਤੇ ਇਸੇ ਤਰ੍ਹਾਂ ਹੀ ਉਹ ਗੱਲਾਂ ਕਰਦੇ ਆ। ਜਦੋਂ ਉਹ ਕਹਿੰਦਾ ਹੈ ਕਿ ਹਾਂ, ਕਿ ਅਸੀਂ ਸੋਚਦੇ ਹਾਂ ਕਿ ਕੱਢਦੇ ਹਾਂ ਇਸ ਚੀਜ਼ ਦਾ ਹੱਲ, ਅਸੀਂ ਕਹਿੰਦੇ ਹਾਂ ਕਿ ਜਦੋਂ ਮੇਰਾ ਜੀਜਾ ਘਰ ਆਉਂਦਾ ਅਤੇ ਮੈਂ ਉਸ ਨੂੰ ਕਹਿੰਦੀ ਹਾਂ ਕਿ ਤੁਸੀਂ ਕੋਈ ਬੱਚਾ ਗੋਦ ਲੈ ਲਓ, ਕੋਈ ਬੱਚਾ ਲੈ ਲਓ, ਅਤੇ ਉਹ ਕਹਿੰਦੇ ਆ, ਉਸ ਨੇ ਵੀ ਅੱਗੋਂ ਅਜਿਹੀ ਸ਼ਰਤ ਰੱਖੀ ਜਿਸ ਨੂੰ ਸੁਣ ਕੇ ਅਸੀਂ ਖੁਦ ਹੈਰਾਨ ਰਹਿ ਗਏ। ਉਹਨਾਂ ਨੇ ਕਿਹਾ ਕਿ ਬੱਚਾ ਇਹੋ ਜਿਹਾ ਹੋਣਾ ਚਾਹੀਦਾ ਜਿਹੜਾ ਤੇਰਾ ਖੂਨ ਦਾ ਰਿਸ਼ਤਾ ਹੋਵੇ, ਕੋਈ ਐ ਅਸੀਂ ਬਾਹਰ ਦਾ ਬੱਚਾ ਨਹੀਂ ਲਵਾਂਗੇ, ਜੇ ਤੁਹਾਡੇ ਕੋਈ ਖੂਨ ਦਾ ਰਿਸ਼ਤੇ ਵਾਲਾ ਕੋਈ ਹੈਗਾ ਬੱਚਾ ਤਾਂ ਉਹ ਮੈਂ ਗੋ ਝੋਲੀ ਪਵਾ ਲਾਂਗਾ, ਉਹਨੂੰ ਮੈਂ ਗੋਦ ਲੈ ਲਾਂਗਾ। ਕਹਿੰਦਾ ਇਸੇ ਤਰ੍ਹਾਂ ਹੀ ਵਾਰਤਾ ਵਾਰਤਾਲਾਪ ਹੁੰਦੀ ਹੈ ਅਤੇ ਫਿਰ ਉਹ ਜੀਜਾ ਜੀ ਹੋਰੀ ਚਲੇ ਜਾਂਦੇ ਨੇ। ਉਹ ਕਹਿੰਦਾ ਕਿ ਬਾਅਦ ਵਿੱਚ ਮੇਰੀ ਜਿਹੜੀ ਭੈਣ ਹੁੰਦੀ ਹੈ, ਉਹ ਕਿ ਚਾਚੀਆਂ ਤਾਈਆਂ ਤੋਂ, ਭਾਬੀ ਭਰਜਾਈਆਂ ਤੋਂ ਪੁੱਛਦੀ ਹੈ, ਪਰ ਉਸ ਨੂੰ ਕੋਈ ਵੀ ਬੱਚਾ ਆਪਣਾ ਨਹੀਂ ਦਿੰਦੀ, ਕੋਈ ਵੀ ਨਹੀਂ ਦਿੰਦੀ। ਅਤੇ ਇਸ ਤਰ੍ਹਾਂ ਦੀ ਇਸ ਤੋਂ ਬਾਅਦ ਇਹ ਬਹੁਤ ਜ਼ਿਆਦਾ ਦੁਖੀ ਹੋ ਜਾਂਦੀ ਹੈ ਅਤੇ ਮੈਂ ਆਪਦੇ ਬਾਪ ਨੂੰ ਕਹਿੰਦੀ ਹਾਂ ਕਿ ਮੇਰਾ ਨਿਕਾਹ ਕਰ ਦਿਉ ਜਾਂ ਮੇਰਾ ਮੰਗਣੀ ਕਰ ਦਿਉ ਇੱਕ ਵਾਰੀ, ਠੀਕ ਹੈ, ਕਿ ਮੈਂ ਮੰਗਣੀ ਮੇਰੀ ਕਰ ਦਿਉ। ਅਤੇ ਆਂਦੀ ਉਸ ਟਾਈਮ ਹੀ ਮੇਰੇ ਬਾਪ ਤੁਹਾਡੇ ਨਾਲ ਵਧੀਆ ਘਰ ਵੇਖ ਕੇ ਅਤੇ ਵਿਆਹ ਕਰ ਦਿੰਦਾ। ਜਦੋਂ ਵਿਆਹ ਕਰ ਦਿੰਦਾ ਹੈ ਅਤੇ ਉਹ ਕੀ ਪੱਕ ਠੱਕ ਕਰ ਦਿੰਦਾ ਹੈ, ਅਤੇ ਉਸ ਟਾਈਮ ਬਾਅਦ ਵਿੱਚ ਇਸ ਤਰ੍ਹਾਂ ਹੀ ਚੱਲਦਾ ਰਹਿੰਦਾ ਹੈ। ਮੈਨੂੰ ਇਹ ਹੁੰਦਾ ਹੈ ਕਿ ਮੇਰਾ ਵਿਆਹ ਹੋ ਜਾਏਗਾ ਅਤੇ ਬਾਅਦ ਵਿੱਚ ਮੈਂ ਬੱਚਾ ਲੈ ਕੇ ਆਪਦੀ ਭੈਣ ਨੂੰ ਦੇ ਦਾਂਗੀ, ਪਰ ਹੁੰਦਾ ਕੀ ਹੈ ਕਿ ਟਾਈਮ ਚੱਲਦਾ ਰਹਿੰਦਾ ਹੈ ਹੌਲੀ ਹੌਲੀ। ਬਾਅਦ ਵਿੱਚ ਆਪਣੇ ਮੈਨੂੰ ਪਤਾ ਹੈ ਕਿ ਉਹ ਕਹਿੰਦੀ ਕਿ ਵਿਆਹ ਵਾਲੇ ਦਿਨ ਇਹ ਸਭ ਕੁਛ ਨਹੀਂ ਵੀ ਕਰਨਾ ਚਾਹੀਦਾ ਸੀ। ਆਂਦੀ ਕਿ ਉਸ ਤੋਂ ਬਾਅਦ ਮੈਂ ਇਸ ਘਰ ਆਉਂਦੀ ਹਾਂ ਅਤੇ ਬੱਚੇ ਨੂੰ ਜਨਮ ਦਿੰਦੀ ਹਾਂ ਅਤੇ ਉਹ ਬੱਚਾ ਮੈਂ ਉਹਨਾਂ ਨੂੰ ਦੇਣਾ ਦੇਣਾ ਹੁੰਦਾ ਹੈ। ਉਹ ਇਸ ਤਰ੍ਹਾਂ ਹੁੰਦਾ ਹੈ ਕਿ ਉਹ ਬਾਅਦ ਵਿੱਚ ਉਸ ਦੀ ਮੁੰਡੇ ਦੀ ਮਾਂ ਦੱਸਦੀ ਹੈ ਕਿ ਉਹ ਬੱਚਾ, ਉਹ ਕੁੜੀ ਕਹਿੰਦੀ ਹੈ ਕਿ ਉਹ ਬੱਚਾ ਮੇਰਾ ਨਹੀਂ ਸੀ, ਬਸ ਮੈਂ ਨਾਟਕ ਕੀਤਾ ਸੀ ਕਿ ਉਹ ਮੇਰਾ ਏ, ਤਾਂ ਕਰਕੇ ਇੰਨਾ ਕੁਛ ਕੀਤਾ ਏ। ਅਤੇ ਉਹ ਬੱਚੇ ਨੂੰ ਇਸੇ ਤਰ੍ਹਾਂ ਕਿ ਮੇਰੇ ਇੰਨਾ ਭੈਣ ਅਤੇ ਜੀਜੇ ਨੂੰ ਲੱਗੇ ਕਿ ਹਾਂ ਇਹ ਬੱਚਾ ਮੇਰਾ ਏ, ਇਸ ਕਰਕੇ ਇਹ ਸਭ ਕੀਤਾ ਗਿਆ। ਉਹ ਕਹਿੰਦੀ ਹੋਇਆ ਇਸ ਤਰ੍ਹਾਂ ਹੈ, ਇਸ ਕਰਕੇ ਉਹ ਫਿਰ ਮੁੰਡਾ ਕਹਿੰਦਾ ਕਿ ਉਹ ਬੱਚਾ ਕਿੱਥੋਂ ਆਇਆ ਜਿਹੜਾ ਬੱਚਾ ਸੀ? ਉਹ ਕਹਿੰਦੀ ਹੈ, ਉਹ ਗੱਲ ਉਹਦੀ ਮਾਂ ਫਿਰ ਅੱਗੋਂ ਦੱਸਦੀ ਹੈ ਕਿ ਉਹ ਬੱਚਾ ਤੇਰੀ ਭੈਣ ਦਾ ਸੀ ਜਿਹੜੀ ਕਿ ਕੁਆਰੀ ਸੀ ਅਤੇ ਪਰ ਉਸ ਨੇ ਘਿਨਾਉਣਾ ਕੰਮ ਕੀਤਾ ਸੀ, ਉਸ ਦੇ ਕਿਸੇ ਮੁੰਡੇ ਨਾਲ ਚੱਕਰ ਸੀ ਅਤੇ ਉਹ ਪ੍ਰੈਗਨੈਂਟ ਹੋ ਗਈ ਸੀ। ਉਹਦੀ ਮਾਂ ਕਹਿੰਦੀ ਕਿ ਜਦੋਂ ਆਪਾਂ ਨੂੰ ਪਤਾ ਲੱਗਾ ਬਹੁਤ ਦੇਰ ਹੋ ਗਈ ਸੀ। ਫਿਰ ਵੇ ਇਸ ਨੂੰ ਹੌਲੀ ਹੌਲੀ ਜਦੋਂ ਪਤਾ ਲੱਗ ਗਿਆ ਸੀ ਕਿ ਜਿਹੜੀ ਉਹਦੀ ਮੁੰਡੇ ਦੀ ਵਾਈਫ ਸੀ, ਅਤੇ ਉਸਨੇ ਕਿਹਾ ਕਿ ਆਪਾਂ ਇਸ ਤਰ੍ਹਾਂ ਕਰ ਲੈਂਦੇ ਹਾਂ ਕਿ ਮੇਰੀ ਭੈਣ ਨੂੰ ਬਹੁਤ ਜ਼ਰੂਰਤ ਹੈ ਅਤੇ ਮੇਰੇ ਕਿ ਬੱਚੇ ਦੀ, ਅਤੇ ਇਹ ਉਹਨਾਂ ਨੂੰ ਇਹ ਨਹੀਂ ਹੋਣਾ ਚਾਹੀਦਾ ਕਿ ਉਹ ਬੱਚਾ ਇਹਦਾ ਹੈ ਕਿ ਤੁਹਾਡੀ ਭੈਣ ਦਾ, ਇਸ ਕਰਕੇ ਮੈਨੂੰ ਇਹ ਸਭ ਕੁਛ ਕਰਨਾ ਪਿਆ। ਇਹ ਸਾਰੀਆਂ ਗੱਲਾਂ ਕਰਨ ਦੇ ਕਰਕੇ ਹੀ ਮੈਨੂੰ ਸਾਨੂੰ ਇੰਨਾ ਕੁਛ ਝੇਲਣਾ ਪਿਆ ਜਾਂ ਕਰਨਾ ਪਿਆ। ਅਤੇ ਫਿਰ ਇਸੇ ਤਰ੍ਹਾਂ ਉਹਨਾਂ ਜੀਜੇ ਨੂੰ ਪਤਾ ਨਹੀਂ ਲੱਗਾ ਕਿ ਇਹ ਬੱਚਾ ਉਸ ਕੁੜੀ ਦੀ ਕਿ ਮੇਰੀ ਨਨਾਣ ਦਾ ਹੈ ਜਾਂ ਕਿਵੇਂ, ਤਾਂ ਕਰਕੇ ਉਹਨਾਂ ਨੂੰ ਇਹ ਲੱਗਾ ਕਿ ਮੇਰਾ ਬੱਚਾ। ਉਹਨਾਂ ਨੂੰ ਇਹ ਆ ਸੀ ਕਿ ਆਪਾਂ ਜਿਸ ਤੋਂ ਨਿਕਾ ਜਦੋਂ ਕਿ ਆਪਣਾ ਰਿਸ਼ਤਾ ਪੱਕਾ ਹੋ ਗਿਆ ਸੀ ਅਤੇ ਉਸ ਤੋਂ ਬਾਅਦ ਕਿ ਆਪਾਂ ਦੋ ਤਿੰਨ ਵਾਰ ਮਿਲੇ ਸਾਂ ਜਾਂ ਕਿੱਦਾਂ ਵੀ, ਉਹਨਾਂ ਨੂੰ ਇਹ ਸੀ ਕਿ ਉਸ ਨੇ ਮੇਰਾ ਤੁਹਾਡੇ ਨਾਲ ਰਿਲੇਸ਼ਨ ਸੀ ਅਤੇ ਮੈਂ ਤੁਹਾਡੇ ਤੋਂ ਪ੍ਰੈਗਨੈਂਟ ਹੋ ਕੇ ਉਹਨਾਂ ਨੂੰ ਆਪਦਾ ਬੱਚਾ ਦਿੱਤਾ ਹੈ, ਪਰ ਇਹ ਗੱਲਾਂ ਉਹਨਾਂ ਨੂੰ ਕੁਛ ਨਹੀਂ ਸੀ ਪਤਾ ਅਤੇ ਇਸ ਕਰਕੇ ਉਹਨਾਂ ਨੇ ਖੁਸ਼ੀ ਖੁਸ਼ੀ ਬੱਚਾ ਲੈ ਲਿਆ ਅਤੇ ਇਹ ਹੁਣ ਰਾਜ ਆਪਣੇ ਘਰ 'ਚ ਹੀ ਰਹਿਣਾ ਚਾਹੀਦਾ ਤਾਂ ਜੋ ਆਪਣੀ ਜ਼ਿੰਦਗੀ ਖੁਸ਼ਹਾਲ। ਉਹ ਮੁੰਡਾ ਕਹੇ ਕਿ ਜਦੋਂ ਮੈਨੂੰ ਪਤਾ ਲੱਗਾ ਮੇਰੀ ਭੈਣ ਨੇ ਇੰਨਾ ਘਿਨਾਉਣਾ ਕੰਮ ਕੀਤਾ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹ ਕਹਿੰਦਾ ਕਿ ਇਹ ਸੋਚ ਕੇ ਮੈਨੂੰ ਸਭ ਕੁਛ ਅੱਖਾਂ ਸਾਹਮਣੇ ਆ ਗਿਆ ਕਿ ਮੇਰੀ ਭੈਣ ਗਲਤ ਸੀ ਜਾਂ ਮੇਰੀ ਵਾਈਫ। ਉਹ ਕਹਿੰਦਾ ਕਿ ਮੇਰੀ ਮੈਨੂੰ ਇੱਕ ਪਾਸੇ ਖੁਸ਼ੀ ਵੀ ਸੀ ਕਿ ਮੇਰੀ ਵਾਈਫ ਇੱਕ ਚੰਗੀ ਇਨਸਾਨ ਹੈ ਜਾਂ ਚੰਗੀ ਕੁੜੀ ਹੈ, ਅਤੇ ਆਂਦਾ ਦੂਸਰੇ ਪਾਸੇ ਮੈਨੂੰ ਦੁੱਖ ਵੀ ਸੀ ਬਹੁਤ ਜ਼ਿਆਦਾ। ਫਿਰ ਕੀ ਆਂਦਾ ਹੁੰਦਾ ਹੈ ਕਿ ਜਦੋਂ ਉਹ ਬੱਚਾ ਲੈ ਜਾਂਦੇ ਨੇ, ਫਿਰ ਅਸੀਂ ਆਪਦੀ ਲਾਈਫ ਬਹੁਤ ਵਧੀਆ ਗੁਜ਼ਾਰਨ ਲੱਗ ਪੈਂਦੇ ਹਾਂ, ਸਾਡਾ ਮੈਰਿਜ ਲਾਈਫ ਬਹੁਤ ਵਧੀਆ ਹੁੰਦੀ ਹੈ। ਇਸ ਤੋਂ ਬਾਅਦ ਕੀ ਹੁੰਦਾ ਹੈ ਕਿ ਜਿਹੜੀ ਮੇਰੀ ਭੈਣ ਹੁੰਦੀ ਹੈ, ਉਸ ਦਾ ਵੀ ਅਸੀਂ ਉਸੇ ਮੁੰਡੇ ਨਾਲ ਵਿਆਹ ਕਰ ਦਿੰਦੇ ਹਾਂ ਜਿਸ ਨਾਲ ਉਸ ਦੀ ਗੱਲਬਾਤ ਹੁੰਦੀ ਹੈ। ਸਾਡੇ ਘਰੇ ਵੀ ਇੱਕ ਸਾਲ ਤੋਂ ਬਾਅਦ ਇੱਕ ਵਧੀਆ ਬੱਚਾ ਹੁੰਦਾ ਹੈ ਅਤੇ ਅਸੀਂ ਬਹੁਤ ਹੀ ਖੁਸ਼ਹਾਲ ਜ਼ਿੰਦਗੀ ਜੀ ਬਤੀਤ ਕਰਦੇ ਸੀ। ਅਤੇ ਮੈਂ ਸੋਚਦਾ ਸੀ ਕਿ ਹਾਂ, ਮੈਂ ਕੀ ਸੋਚਦਾ ਸੀ ਅਤੇ ਹੋ ਕੀ ਗਿਆ। ਅਤੇ ਅੱਜ ਦੀ ਇਹ ਵੀਡੀਓ ਸੀ, ਇਹ ਪਾਕਿਸਤਾਨੀ ਵੀਡੀਓ ਸੀ, ਅਤੇ ਜ਼ਰੂਰ ਦੱਸਿਓ ਤੁਹਾਨੂੰ ਇਹ ਵੀਡੀਓ ਕਹਾਣੀ ਕਿੱਦਾਂ ਦੀ ਲੱਗੀ। ਜੇ ਵਧੀਆ ਲੱਗੀ ਤਾਂ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਜੇ। ਮਿਲਦੇ ਹਾਂ ਆਪਾਂ ਕਿਸੇ ਹੋਰ ਵਧੀਆ ਕਹਾਣੀ ਨੂੰ ਲੈ ਕੇ, ਵਧੀਆ ਵੀਡੀਓ ਨੂੰ ਲੈ ਕੇ, ਅਤੇ ਇਸ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਮੈਨੂੰ ਬਹੁਤ ਜ਼ਿਆਦਾ ਤੁਹਾਡੀ ਸਪੋਰਟ ਦੀ ਲੋੜ ਹੈ ਅਤੇ ਵੱਧ ਤੋਂ ਵੱਧ ਕਹਾਣੀ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਕਿਸੇ ਹੋਰ ਕਹਾਣੀ ਵਿੱਚ ਕਿਸੇ ਹੋਰ ਨਵੀਂ ਜੀ ਨਾਲ। ਧੰਨਵਾਦ ਜੀ।